ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚਾਰ ਸਾਲ ਹੋਣ ਵਾਲੇ ਹੈ। ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਲੁਧਿਆਣਾ ਪਹੁੰਚੇ ਹੋਏ ਸੀ। ਉਹਨਾਂ ਦਾ ਮੈਂ ਭਾਸ਼ਣ ਸੁਣ ਰਿਹਾ ਸੀ। ਉਹ ਕਹਿੰਦੇ ਨੇ ਕਿ ਪਹਿਲੀ ਸਰਕਾਰ ਹੈ ਜਿਹੜੀ ਇੱਕ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਦਿੰਦੀ ਹੈ, ਸਾਰਾ ਕੁਝ ਦੇ ਰਹੀ ਹੈ, ਮੁਲਾਜ਼ਮ ਪੱਕੀ ਮਾਹੌਲ ਦੇ ਰਹੀ ਹੈ, ਪੱਕੇ ਕਰਤੇ ਅਸੀਂ ਲੋਕ, ਨੌਕਰੀਆਂ ਅਸੀਂ ਲਗਾਤਾਰ ਦੇ ਰਹੇ ਹਾਂ ਔਰ ਪੰਜਾਬ 'ਚ ਹੁਣ ਕਿਸੇ ਤਰ੍ਹਾਂ ਦਾ ਕੋਈ ਮੁਜ਼ਾਹਰਾ ਨਹੀਂ ਹੁੰਦਾ। ਪਰ ਤਸਵੀਰ ਉਸ ਤੋਂ ਬਿਲਕੁਲ ਉਲਟ ਹੈ। ਤਸਵੀਰ ਉਲਟ ਕਿਉਂ ਹੈ? ਕਿਉਂਕਿ ਪੰਜਾਬ 'ਚ ਕਈ ਥਾਵਾਂ ਤੇ ਲਗਾਤਾਰ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਮੁਜ਼ਾਹਰੇ ਕਰ ਰਹੇ ਨੇ। ਬੀਤੇ ਦਿਨ ਇੱਕ ਯੂਨੀਅਨ ਨੇ ਮੇਰੇ ਨਾਲ ਰਾਬਤਾ ਕੀਤਾ। ਉਹਨਾਂ ਦੀ ਗੱਲ ਜਦੋਂ ਮੈਂ ਸੁਣੀ ਤੇ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਪਲੇਟਫਾਰਮ ਨਵਾਂ ਪੰਜਾਬ ਲੋਕਾਂ ਦਾ ਪਲੇਟਫਾਰਮ ਹੈ। ਸੋ ਮੇਰੀ ਕੋਸ਼ਿਸ਼ ਹੁਣ ਇਹ ਹੈ ਕਿ ਉਸ ਯੂਨੀਅਨ ਨੂੰ, ਉਹਨਾਂ ਲੋਕਾਂ ਨੂੰ, ਜਾਂ ਕਹਿ ਲਓ ਕਿ ਉਹ ਨੌਜਵਾਨ ਜਿਹੜੇ ਕਿ ਇਸ ਕੜਾਕੇ ਦੀ ਠੰਡ 'ਚ ਉੱਥੇ ਧਰਨਾ ਦੇ ਰਹੇ ਨੇ ਪਟਿਆਲੇ, ਉਹਨਾਂ ਦੀ ਗੱਲ ਤੁਹਾਡੇ ਸਾਹਮਣੇ ਰੱਖੀ ਜਾਏ। ਸੋ ਹਰੀ ਸਿੰਘ ਜੀ ਇਸ ਵੇਲੇ ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਯੂਨੀਅਨ ਤੋਂ ਤਾਲੁਕਾਤ ਨੇ, ਯੂਨੀਅਨ ਦੇ ਨੁਮਾਇੰਦੇ ਨੇ, All India Degree Apprentice Union. Hari ji, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ, ਸਾਡਾ ਮੁੱਦਾ ਚੁੱਕਣ ਲਈ ਤੇ ਸਾਡੀ ਆਵਾਜ਼ ਤੁਹਾਡੇ ਰਾਹੀਂ ਪੂਰੇ ਪੰਜਾਬ ਤੇ ਇੰਡੀਆ ਦੇ ਵਿੱਚ ਪਹੁੰਚਾਉਣ ਲਈ।
ਹਰੀ ਸਿੰਘ ਜੀ, ਮਸਲਾ ਹੈ ਕੀ? ਚੂੰਕਿ ਤਸਵੀਰਾਂ ਮੈਂ ਵੇਖੀਆਂ, ਤੁਸੀਂ, ਤੁਹਾਡੀ ਯੂਨੀਅਨ ਔਰ ਸਾਰੇ ਨੌਜਵਾਨ ਨੇ ਜਿਹੜੇ ਕਿ ਪੱਕਾ ਰੋਸ ਧਰਨਾ ਉੱਥੇ ਲਾ ਕੇ ਬੈਠੇ ਆ। ਥੋੜਾ ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਤੁਸੀਂ ਕੌਣ ਹੋ ਔਰ ਮਸਲੇ ਤੁਹਾਡੇ ਕੀ ਨੇ?
ਸਰ, ਇੱਕ ਥੋੜਾ ਜਿਹਾ ਮੈਂ ਤੁਹਾਨੂੰ ਕਰੈਕਟ ਕਰਦਾ, ਸਾਡਾ All Diploma Degree Apprentice Association ਹੈ ਤੇ ਤੁਸੀਂ ਥੋੜਾ ਵਰਡਿੰਗ ਗਲਤ ਕਹਿ ਗਏ ਸੀ। ਚਲੋ, ਮਸਲਾ ਸਾਡਾ ਇਹ ਹੈ ਜੀ, ਅਸੀਂ All Diploma Degree P S P C L ਤੋਂ ਅਪ੍ਰੈਂਟਿਸਸ਼ਿਪ ਐਸੋਸੀਏਸ਼ਨ ਦੇ ਨੁਮਾਇੰਦੇ ਹਾਂ ਜੀ।
ਹੂੰ
ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੇ, ਮੁੰਡੇ ਕੁੜੀਆਂ ਨੇ diploma, degree, BTech graduate ਤੇ ਟੈਕਨੀਕਲ, ਨਾਨ ਟੈਕਨੀਕਲ ਗ੍ਰੈਜੂਏਸ਼ਨ ਦੇ ਥਰੂ ਅਸੀਂ ਨੇ ਪੀ ਐਸ ਪੀ ਸੀ ਐਲ ਤੋਂ ਇੱਕ ਸਾਲ ਦੀ ਟੈਕਨੀਕਲ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਲਈ ਹੈ।
ਹੂੰ
ਇਹ ਟ੍ਰੇਨਿੰਗ ਗ੍ਰੈਜੂਏਸ਼ਨ ਤੇ ਡਿਪਲੋਮਾ ਨੂੰ ਵੀ ਮਿਲਦੀ ਹੈ ਤੇ ਇਸ ਦੇ ਦੂਜੇ ਪਾਸੇ ਇਹ ਟ੍ਰੇਨਿੰਗ I T I ਦੇ ਬਤੌਰ ਲਾਈਨਮੈਨ ਜਿਹੜੇ ਭਰਤੀ ਕੀਤੇ ਜਾਂਦੇ ਉਹਨਾਂ ਨੂੰ ਵੀ ਦਿੱਤੀ ਜਾਂਦੀ ਹੈ।
ਹੂੰ
ਤਾਂ ਮਸਲਾ ਇਹ ਹੈ ਕਿ ਜਦੋਂ ਇਹ ਲਾਈਨਮੈਨ ਨੂੰ ਅਪ੍ਰੈਂਟਿਸਸ਼ਿਪ ਦੇ ਬਾਅਦ ਇੱਕ ਏ ਐਲ ਐਮ ਦੀ ਪੋਸਟ ਨਿਰਧਾਰਤ ਕਰਕੇ ਵੈਕੈਂਸੀਆਂ ਦੇ ਸਕਦੇ ਆ, ਪੱਚੀ ਸੌ ਤਿੰਨ ਹਜ਼ਾਰ ਵੈਕੈਂਸੀਆਂ ਆਏ ਸਾਲ ਇਹ ਦਿੰਦੇ ਆ।
ਹੂੰ
ਉਸੇ ਤਰ੍ਹਾਂ ਸਾਡੀ ਅਪ੍ਰੈਂਟਿਸਸ਼ਿਪ ਡਿਪਲੋਮੇ ਤੇ ਡਿਗਰੀ ਬੇਸ ਤੇ ਲੱਗਦੀ ਹੈ।
ਹੂੰ
ਅਸੀਂ ਗ੍ਰਿਡ ਆਪਰੇਟ ਕਰ ਸਕਦੇ ਹਾਂ, ਗ੍ਰਿਡ ਆਪਰੇਸ਼ਨ ਦੇ ਵਿੱਚ ਕੰਮ ਕੀਤਾ ਹੈ, ਗ੍ਰਿਡ ਮੇਨਟੇਨੈਂਸ ਦੀ ਅਸੀਂ ਸਕਿੱਲ ਲਈ ਹੋਈ ਹੈ, ਗ੍ਰਿਡ ਕੰਸਟਰਕਸ਼ਨ, ਗ੍ਰਿਡ ਪ੍ਰੋਟੈਕਸ਼ਨ ਦੀ ਸਕਿੱਲ ਜਿਹੜੀ ਸਾਡੇ ਕੋਲ ਹੈਗੀ ਹੈ, ਤੇ ਸਾਨੂੰ ਸਕਿੱਲ ਦੇ ਕੇ ਇਹ ਲਵਾਰਿਸ ਛੱਡ ਦਿੰਦੇ ਆ। ਮਤਲਬ ਕਹਿਣ ਦਾ ਭਾਵ ਸਾਡੀ ਸਕਿੱਲ ਤੋਂ ਬਾਅਦ, ਸਾਡੀ ਅਪ੍ਰੈਂਟਿਸਸ਼ਿਪ ਪੂਰੀ ਹੋਣ ਤੋਂ ਬਾਅਦ ਜੋ ਸਾਨੂੰ ਸਰਟੀਫਿਕੇਟ ਡਾਕੂਮੈਂਟ ਮਿਲਦੇ ਆ, ਉਹਨਾਂ ਨੂੰ ਅਨਵੈਲਿਡ ਕਹਿ ਦਿੰਦੇ ਆ। ਮਤਲਬ ਸਾਡਾ ਮਸਲਾ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਇਹ ਲਾਈਨਮੈਨ ਦੀ ਅਪ੍ਰੈਂਟਿਸਸ਼ਿਪ ਕਰਵਾ ਕੇ ਉਹਨਾਂ ਨੂੰ ਇੱਕ ਸਾਲ ਦੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਵੈਕੈਂਸੀ ਅਨਾਉਂਸ ਕਰਦੇ ਹੋ, ਉਹਨਾਂ ਨੂੰ ਐਜ਼ ਏ ਐਲ ਐਮ ਭਰਤੀ ਕਰਦੇ ਹੋ, ਤਾਂ ਸਾਨੂੰ ਵੀ ਜਿਹੜੀ ਸਾਡੀ ਵੈਕੈਂਸੀ ਆ ਉਹਦੇ ਅਪ੍ਰੈਂਟਿਸਸ਼ਿਪ ਦੇ ਆਧਾਰ ਤੇ ਸਾਨੂੰ ਕੋਈ ਵੈਕੈਂਸੀ ਅਨਾਉਂਸ ਕਰੀ ਜਾਵੇ ਤਾਂ ਕਿ ਅਸੀਂ ਇਸ ਸਕਿੱਲ ਨੂੰ ਜੋ ਲਿੱਤੀ ਗਈ ਹੈ ਉਹ ਸਕਿੱਲ ਨੂੰ ਡਿਪਾਰਟਮੈਂਟ ਦੇ ਵਿੱਚ ਆ ਕੇ ਇੱਕ ਸੇਵਾ ਦੇ ਤੌਰ ਤੇ ਨਿਭਾ ਸਕੀਏ।
ਹੂੰ
ਮੈਨੂੰ ਇਹ ਦੱਸੋ ਕਿ ਇਸ ਤੋਂ ਪਹਿਲਾਂ ਰੱਖੇ ਜਾਂਦੇ ਰਹੇ ਆ? ਕਿਉਂਕਿ ਮੈਂ ਹੁਣ ਜਦ ਸਰਕਾਰ ਕੋਲ ਇਹ ਵੀਡੀਓ ਪਹੁੰਚੇ, ਇਹ ਗੱਲਬਾਤ ਤੁਹਾਡੀ ਪੰਜਾਬ ਦੇ ਲੋਕਾਂ ਤੱਕ ਪਹੁੰਚੇ, ਤੇ ਥੋੜ੍ਹਾ ਜਿਹਾ ਸਮਝਾਓ ਕਿ ਜਿਸ ਤਰ੍ਹਾਂ ਤੁਸੀਂ, ਮਤਲਬ ਜਿੰਨਾ ਮੈਂ ਸਮਝ ਪਾ ਰਿਹਾ ਕਿ ਤੁਸੀਂ ਉਹ ਟੈਕਨੀਕਲ ਟ੍ਰੇਨਿੰਗ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੱਥੇ ਲੈਂਦੇ ਹੋ, ਫਿਰ ਐਕਚੁਅਲੀ ਇਹਨਾਂ ਨੂੰ ਹੀ ਤੁਹਾਨੂੰ ਰੱਖਣਾ ਚਾਹੀਦਾ, ਪਰ ਉਹ ਰੱਖ ਨਹੀਂ ਰਹੇ। ਪਰ ਇਸ ਤੋਂ ਪਹਿਲਾਂ ਦਾ ਇਤਿਹਾਸ ਕੀ ਹੈ? ਕੀ ਤੁਹਾਡੇ ਵਰਗੇ ਜਿੰਨੇ ਲੋਕ ਇਸ ਤਰ੍ਹਾਂ ਦੀ ਟ੍ਰੇਨਿੰਗ ਲੈਂਦੇ ਉਹਨਾਂ ਨੂੰ ਰੱਖਿਆ ਜਾਂਦਾ ਰਿਹਾ ਪਹਿਲੇ?
ਸਰ, ਅਦਰ ਡਿਪਾਰਟਮੈਂਟ ਜਿੱਦਾਂ ਕਿ ਇੰਡੀਅਨ ਆਇਲ ਹੈ, ਇੰਡੀਅਨ ਕੈਮੀਕਲ ਫਰਟੀਲਾਈਜ਼ਰ ਹੈ, ਉਹ ਸਰ ਇਹਨਾਂ ਡਿਪਲੋਮਾ ਡਿਗਰੀ ਅਪ੍ਰੈਂਟਿਸਸ਼ਿਪ ਨੂੰ ਜੋਬ ਵੈਕੈਂਸੀ ਆਫਰ ਕਰਦੀ ਹੈ। ਪੀ ਐਸ ਪੀ ਸੀ ਐਲ ਦੇ ਵਿੱਚ ਕੀ ਹੈ ਕਿ ਇਹ ਜਿਹੜੀ ਸਰ ਅਪ੍ਰੈਂਟਿਸਸ਼ਿਪ ਐਕਟ ਹੈ, ਉਹਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ ਕਲਾਊਜ਼ ਬਾਈ ਦੇ ਵਿੱਚ ਕਿ ਡਿਪਾਰਟਮੈਂਟ ਜਿਹੜਾ ਵੀ ਹੈ, ਜੇਕਰ ਉਹ ਕੋਈ ਅਪ੍ਰੈਂਟਿਸਸ਼ਿਪ ਟ੍ਰੇਨੀ ਰੱਖ ਰਿਹਾ ਤਾਂ ਉਹਨਾਂ ਨੂੰ ਅਪ੍ਰੈਂਟਿਸਸ਼ਿਪ ਤੋਂ ਬਾਅਦ ਉਹਨਾਂ ਦੇ ਫਿਊਚਰ ਵਿੱਚ ਰੁਜ਼ਗਾਰ ਪਾਲਿਸੀ ਬਣਾ ਕੇ ਰੱਖਣੀ ਪਊਗੀ।
ਹਾਂ।
ਪਰ ਇਹਨਾਂ ਨੇ ਕੀ ਕੀਤਾ ਸਰ, ਉਸ ਪਾਲਿਸੀ ਦੇ ਵਿੱਚ ਸਿਰਫ I T I ਵਾਲਿਆਂ ਵਾਸਤੇ ਪਾਲਿਸੀ ਬਣਾ ਰੱਖੀ ਹੈ, ਜਿਹਦੇ ਥਰੂ ਇਹ ਏ ਐਲ ਐਮ ਭਰਤੀ ਕਰਦੇ ਆ।
ਹੂੰ।
ਹਾਂ, ਵੈਕੈਂਸੀਆਂ ਦਿੰਦੇ ਨੇ, ਪਰ ਸਿਰਫ I T I lineman ਨੂੰ ਦਿੰਦੇ ਨੇ।
ਹੂੰ।
ਡਿਪਲੋਮਾ ਡਿਗਰੀ ਅਪ੍ਰੈਂਟਿਸਸ਼ਿਪ ਵਾਲਿਆਂ ਨੂੰ ਕੋਈ ਵੈਕੈਂਸੀ ਅਨਾਉਂਸ ਨਹੀਂ ਕੀਤੀ ਜਾਂਦੀ। ਸਗੋਂ ਸਾਨੂੰ ਇਹ ਚੀਜ਼ ਕਹਿ ਦਿੰਦੇ ਆ ਕਿ ਤੁਹਾਡੇ ਲਈ ਜੇਈ ਦੀ ਵੈਕੈਂਸੀ ਆਉਂਦੀ ਹੈ, ਤੁਹਾਡੇ ਲਈ ਟੈਕਨੀਸ਼ੀਅਨ ਦੀ ਵੈਕੈਂਸੀ ਆਉਂਦੀ ਹੈ। ਸਰ, ਜਦੋਂ I T I lineman ਨੂੰ ਇਹ ਬਤੌਰ ਇੱਕ ਕੁਆਲੀਫਿਕੇਸ਼ਨ ਦੇ ਤੌਰ ਤੇ ਅਪ੍ਰੈਂਟਿਸਸ਼ਿਪ ਨੂੰ ਐਡ ਕਰਦੇ ਆ, ਤਾਂ ਸਾਡੀ ਅਪ੍ਰੈਂਟਿਸਸ਼ਿਪ ਨੂੰ ਐਡ ਕਰਕੇ ਅਲੱਗ ਤੋਂ ਵੈਕੈਂਸੀਆਂ ਕਿਉਂ ਨਹੀਂ ਦਿੰਦੇ ਹੈਗੇ?
ਹੂੰ।
ਸੋ ਇਸ ਮਸਲੇ ਤੇ ਸਰਕਾਰ ਨਾਲ ਰਾਬਤਾ ਕੀਤਾ ਧਰਨਾ ਲਾਉਣ ਤੋਂ ਪਹਿਲਾਂ?
ਸਰ, ਤਕਰੀਬਨ ਦੋ ਸਾਲ ਤੋਂ ਸਾਡਾ ਸੰਘਰਸ਼ ਚੱਲ ਰਿਹਾ ਜੀ। ਅਸੀਂ ਤਕਰੀਬਨ ਤਕਰੀਬਨ ਬਾਈ ਤੋਂ ਤੇਈ ਐਮ ਐਲ ਏਜ਼ ਨੂੰ ਮਿਲ ਚੁੱਕੇ ਹਾਂ, ਜਿਨ੍ਹਾਂ ਦੇ ਮੋਟੇ-ਮੋਟੇ ਨਾਮ ਹੈ ਪ੍ਰਿੰਸੀਪਲ ਬੁੱਧਰਾਮ ਬੁਢਲਾਡਾ ਤੋਂ, ਸ਼ੁਤਰਾਣਾ ਹਲਕਾ ਦੇ ਐਮ ਐਲ ਏ ਹੈਗੇ ਬਾਜੀਗਰ ਸਾਹਿਬ ਹੈਗੇ ਆ, ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਹੈਗੇ ਆ, ਅਮਨ ਅਰੋੜਾ ਸਾਹਿਬ ਹੈਗੇ ਆ, ਮੀਤ ਹੇਅਰ ਸਾਹਿਬ ਹੈਗੇ ਆ, ਤੇ ਧੂਰੀ ਇਹਨਾਂ ਦਾ ਹੈੱਡ ਆਫਿਸ ਹੈ ਜਿੱਥੇ ਇੰਡਸਟਰੀਅਲ ਮਿਨਿਸਟਰ ਮਿਨਿਸਟਰ ਹੈਗੇ ਆ ਜੀ ਢਿੱਲੋਂ ਸਾਹਿਬ, ਉਹਨਾਂ ਨੂੰ ਵੀ ਅਸੀਂ ਮਿਲੇ ਆ।
ਹੂੰ।
ਉਹਨਾਂ ਸਾਰਿਆਂ ਨੇ ਸਾਡੀ ਗੱਲ ਬਿਲਕੁਲ ਇਹ ਕਿਹਾ ਕਿ ਹਾਂਜੀ ਹਾਂਜੀ ਉਹਨਾਂ ਸਾਰਿਆਂ ਨੇ ਇਹ ਚੀਜ਼ ਆਖੀ ਵੀ ਤੁਹਾਡੀ ਜਿਹੜੀ ਡਿਮਾਂਡ ਆ ਉਹ ਬਿਲਕੁਲ ਜੈਨੂਅਨ ਹੈ ਤੇ ਤੁਹਾਡੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਤੁਹਾਨੂੰ ਵੈਕੈਂਸੀਆਂ ਮਿਲਣੀਆਂ ਚਾਹੀਦੀਆਂ ਨੇ।
ਆ ਚੇਅਰਮੈਨ ਜਿਹੜੇ ਨੇ ਇੰਡਸਟਰੀ ਦੇ।
ਬਟ ਇਸ ਦੇ ਉਲਟ ਜਦੋਂ ਅਸੀਂ ਇਸ ਚੀਜ਼ ਨੂੰ ਉਹਨਾਂ ਕੋਲ ਲੈ ਕੇ ਜਾਂਦੇ ਹਾਂ ਐਮ ਐਲ ਏ ਕੋਲ, ਉਹ ਕਹਿੰਦੇ ਅਸੀਂ ਤੁਹਾਡੀ ਗੱਲ ਕਰਾਂਗੇ। ਫਿਲਹਾਲ ਥੋੜ੍ਹੇ ਟਾਈਮ ਪਹਿਲਾਂ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਨਾਲ ਗੱਲ ਹੋਈ ਸੀਗੀ। ਉਹਨਾਂ ਨੇ ਕੀ ਕੀਤਾ, ਸਾਡਾ ਮੰਗ ਪੱਤਰ ਐਚ ਆਰ ਡੀ ਨੂੰ ਭੇਜਿਆ ਪੀ ਐਸ ਪੀ ਸੀ ਐਲ ਦੇ।
ਹੂੰ।
ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਇਹਨਾਂ ਨੂੰ ਮੀਟਿੰਗ ਦਾ ਟਾਈਮ ਦਿਓ ਸੀ ਐਮ ਡੀ ਸਾਹਿਬ ਨਾਲ।
ਹੂੰ।
ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰ ਸੀ ਐਮ ਡੀ ਸਾਹਿਬ ਨਾਲ ਮਿਲੋ, ਉਹਨਾਂ ਦੀ ਮੀਟਿੰਗ ਦੇ ਵਿੱਚ ਜੋ ਸਿੱਟਾ ਨਿਕਲ ਕੇ ਆਊਗਾ ਤੁਸੀਂ ਮੇਰੇ ਕੋਲ ਵਾਪਸ ਆਇਓ। ਹੁਣ ਸਰ, ਸੀ ਐਮ ਡੀ ਸਾਹਿਬ ਨੇ ਤੇਰਾਂ ਨਵੰਬਰ ਨੂੰ ਮੀਟਿੰਗ ਹੋਈ ਹੈ ਸਾਡੀ, ਉਹਨਾਂ ਨੇ ਸਾਡੀ ਸਾਰੀ ਗੱਲ
ਹੂੰ।
ਜਿਹੜੇ ਨਵੇਂ ਸੀਐਮਡੀ ਆਏ ਬਸੰਤ ਗਰਗ, ਉਹਨਾਂ ਨਾਲ?
ਹਾਂ ਹਾਂ ਬਸ ਬਸੰਤ ਗਰਗ, ਉਹਨਾਂ ਨੇ ਉਸੇ ਦਿਨ ਜੁਆਇਨ ਕੀਤਾ ਸੀ ਜਿਸ ਦਿਨ ਸਾਡੀ ਮੀਟਿੰਗ ਹੋਈ ਹੈ। ਉਸ ਦਿਨ ਵੀ ਸਾਡਾ ਦਸ ਤਰੀਕ ਤੋਂ ਧਰਨਾ ਚੱਲ ਰਿਹਾ ਸੀ, ਤਿੰਨ ਦਿਨ ਧਰਨਾ ਅਸੀਂ ਕੰਟੀਨਿਊ ਕੀਤਾ, ਤੇਰਾਂ ਤਰੀਕ ਨੂੰ ਸਾਡੀ ਮੀਟਿੰਗ ਹੋਈ ਹੈ।
ਹੂੰ।
ਉਹਦੇ ਵਿੱਚ ਉਹਨਾਂ ਨੇ ਬਿਲਕੁਲ ਸਾਡੇ ਜਿਹੜੇ ਹੈਗੇ ਵਿਚਾਰ ਸੁਣੇ ਆ ਤੇ ਉਹਨਾਂ ਨੇ ਇਹ ਵੀ ਗੱਲ ਸਾਨੂੰ ਆਖੀ ਹੈ ਕਿ ਜਿਹੜਾ ਪੀ ਐਸ ਪੀ ਸੀ ਐਲ ਦਾ ਅਦਾਰਾ, ਇਹਦੇ ਵਿੱਚ ਸਕਿਲਡ ਸਟਾਫ ਸਾਨੂੰ ਮਿਲਦਾ ਹੀ ਨਹੀਂ।
ਹੂੰ।
ਤੇ ਉਹਨਾਂ ਨੇ ਕਿਹਾ ਵੀ ਸਕਿਲਡ ਸਟਾਫ ਤੁਸੀਂ ਜਿਹੜੇ ਅਪ੍ਰੈਂਟਿਸਸ਼ਿਪ ਹੋ, ਇਹ ਤਾਂ ਤੁਹਾਡੇ ਸੜਕਾਂ 'ਤੇ ਰੁਲਦੇ ਪਏ ਆ। ਉਹਨਾਂ ਨੇ ਸਾਨੂੰ ਆਖਿਆ ਤੁਹਾਡੀ ਸਾਰੀ ਜੋ ਵੀ ਜੈਨੂਅਨ ਚੀਜ਼ ਬਣਦੀ ਹੈ, ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਆਰਡਰ ਦਿੱਤੇ ਕਿ ਜਿੰਨੀਆਂ ਵੈਕੈਂਸੀਆਂ ਏ ਐਸ ਐਸ ਏ ਦੀਆਂ, ਐਸ ਐਸ ਏ ਪੋਸਟ ਦੀਆਂ ਖਾਲੀ ਪਈਆਂ ਨੇਗੀਆਂ, ਕਿਉਂਕਿ ਸਾਡਾ ਸਰ ਜਿਹੜਾ ਕੰਮ ਆ ਉਹ ਗ੍ਰਿਡ ਆਪਰੇਸ਼ਨ ਤੇ ਗ੍ਰਿਡ ਅਟੈਂਡੈਂਟ ਦਾ ਹੈ ਤੇ ਉਹਦੇ ਲਈ ਐਸ ਐਸ ਏ ਵੈਕੈਂਸੀ ਹੈ।
ਹੂੰ
ਤਾਂ ਉਹਨਾਂ ਨੇ ਕਿਹਾ ਵੀ ਜਿੰਨੀਆਂ ਵੈਕੈਂਸੀਆਂ ਖਾਲੀ ਪਈਆਂ ਨੇ ਉਹਨਾਂ ਦਾ ਪੰਜਾਹ ਪਰਸੈਂਟ ਪ੍ਰਮੋਸ਼ਨ ਵਾਸਤੇ ਛੱਡ ਕੇ ਇਹ ਮੁੰਡਿਆਂ ਨੂੰ ਅਨਾਉਂਸ ਕੀਤੀਆਂ ਜਾਣ ਤੇ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਉਹ ਜਲਦੀ ਸ਼ੁਰੂ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਅੱਗੇ ਧਰਨਾ ਨਾ ਲਾਉਣਾ ਪਵੇ। ਉਸ ਤੋਂ ਬਾਅਦ ਸਰ ਜਦੋਂ ਅਸੀਂ ਡੇਢ ਮਹੀਨੇ ਬਾਅਦ ਇਹਨਾਂ ਕੋਲ ਦੁਬਾਰਾ ਗਏ ਕਿ ਸਾਡਾ ਕੀ ਬਣਿਆ ਜੀ, ਕੋਈ ਸੀ ਆਰ ਏ ਜਾਰੀ ਕਰੋ, ਕੋਈ ਵੈਕੈਂਸੀਆਂ ਦਾ ਕੁਝ ਬਣਿਆ, ਤਾਂ ਇਹਨਾਂ ਨੇ ਸਾਨੂੰ ਦੁਬਾਰਾ ਮੀਟਿੰਗ ਲੈ ਕੇ ਇਹ ਕਹਿ ਦਿੱਤਾ ਕਿ ਤੁਹਾਡਾ ਕੁਝ ਨਹੀਂ ਹੋ ਸਕਦਾ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਉਹ ਕਰ ਲਓ। ਅੰਦਰਲੇ
ਨਹੀਂ, ਇਹ ਗੱਲ ਕਿਹਨੇ ਕਹੀ? ਇਹ ਇਹ ਗੱਲ ਕਿਹਨੇ ਕਹੀ?
ਸਰ ਉੱਥੇ ਮੀਟਿੰਗ ਦੇ ਵਿੱਚ I R, ਇਹਨਾਂ ਦਾ I R manager ਹੈ ਰਣਵੀਰ ਸਿੰਘ, ਉਹਨਾਂ ਦੁਆਰਾ ਇਹ ਚੀਜ਼ ਕਹੀ ਗਈ ਕਿ ਤੁਸੀਂ ਜੋ ਕਰਨਾ ਕਰ ਲਓ, ਬਟ ਇੱਕ ਚੀਜ਼ ਸਾਨੂੰ ਹੋਰ ਇੱਕ ਆਫੀਸਰ ਨੇ ਸਾਨੂੰ ਇਹ ਆਖਿਆ ਸੀ, ਕਹਿੰਦੇ ਧਰਨਾ ਹਟਾਉਣਾ ਹਟਾ ਲਓ, ਨਹੀਂ ਫਿਰ ਪਰਚੇ ਵਗੈਰਾ ਸਾਡੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਫਿਰ ਤੁਹਾਡਾ ਕੀ ਰੁਖ ਰਿਹਾ ਉਸ ਤੋਂ ਬਾਅਦ?
ਜਦੋਂ ਸਰ ਅਸੀਂ ਇਸ ਤੋਂ ਬਾਅਦ ਅਸੀਂ ਕਿਸੇ ਮੰਤਰੀ ਨਾਲ ਜਾਂ ਕਿਸੇ ਐਮ ਐਲ ਏ ਨਾਲ ਮਿਲਦੇ ਹਾਂ ਤਾਂ ਉਹਨਾਂ ਦਾ ਸਿਰਫ ਇਹੀ ਹੁੰਦਾ ਕਿ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ।
ਨਹੀਂ, ਦੇਖੋ, ਹੁਣ ਤੁਸੀਂ ਕਹਿ ਰਹੇ ਹੋ ਕਿ ਵੀਹ ਬਾਈ ਐਮਐਲਏਜ਼ ਨਾਲ ਤੁਸੀਂ ਰਾਬਤਾ ਕਰ ਚੁੱਕੇ ਹੋ, ਸਾਰੇ ਕਹਿੰਦੇ ਨੇ ਕਿ ਤੁਹਾਡੀ ਮੰਗ ਬਿਲਕੁਲ ਜਾਇਜ਼ ਹੈ। ਸੀਐਮਡੀ ਨੇ ਕਹਿਤਾ ਮੰਗ ਜਾਇਜ਼ ਹੈ, ਪਰ ਅਗਲੀ ਮੀਟਿੰਗ 'ਚ ਕਹਿਤਾ ਜੋ ਕਰਨਾ ਕਰ ਲਓ ਥੱਲੇ ਵਾਲੇ ਅਫਸਰ ਨੇ। ਪਰ ਹੁਣ ਸਵਾਲ ਵੱਡਾ ਹੈ, ਫਿਰ ਜਾਂ ਤੇ ਹਰੇ ਪੈਨ ਦੀ ਸਿਆਹੀ ਮੁੱਕ ਗਈ ਹੈ ਜਾਂ ਜਿਹੜੇ ਹਰੇ ਪੈਨ ਦੀ ਗੱਲ ਹੁੰਦੀ ਸੀ ਤੁਸੀਂ ਉੱਥੋਂ ਤੱਕ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ ਸਰ, ਅਸੀਂ ਬਕਾਇਦਾ ਜਿਹੜੀਆਂ ਸਪੀਡ ਪੋਸਟ ਨੇਗੀਆਂ ਉਹ ਆਪਣਾ ਬਿਜਲੀ ਮੰਤਰੀ ਸਾਹਿਬ ਨੂੰ, ਜਿਹੜੇ ਮੌਕੇ 'ਤੇ ਹੈਗੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਤੇ ਉਹਨਾਂ ਦੇ ਆਫਿਸ ਜਿਹੜਾ ਕੈਬਨਿਟ ਆਫਿਸ ਆ ਉੱਥੇ, ਤੇ ਸੀ ਐਮ ਮਾਨ ਨੂੰ ਅਸੀਂ ਪਰਸਨਲੀ ਵੀ ਮਿਲਣ ਦੀ ਕੋਸ਼ਿਸ਼ ਕੀਤੀ ਹੈ। ਸੰਗਰੂਰ ਸੰਗਰੂਰ ਵਿਖੇ ਥੋੜ੍ਹੇ ਦਿਨ ਪਹਿਲਾਂ ਉਹ ਆਏ ਸੀਗੇ ਧੂਰੀ, ਉਹਨਾਂ ਦੀ ਕੋਈ ਹੈਗੀ ਸੀਗੀ ਪੰਚਾਇਤ ਲੱਗਣੀ ਸੀਗੀ, ਉੱਥੇ ਕੋਈ ਪ੍ਰੋਗਰਾਮ 'ਚ ਆਏ ਸੀ, ਉੱਥੇ ਸਾਨੂੰ ਮਿਲਣ ਨਹੀਂ ਦਿੱਤਾ, ਪਰ ਉਹਨਾਂ ਦੇ ਪੀਏ ਨੇ ਸਾਡੀ ਗੱਲ ਸੁਣ ਕੇ ਸਾਨੂੰ ਕਹਿ ਤਾ ਕਿ ਕੋਈ ਗੱਲ ਨਹੀਂ, ਅਸੀਂ ਸੀ ਐਮ ਸਾਹਿਬ ਨੂੰ ਪਹਿਲ ਦੇ ਆਧਾਰ 'ਤੇ ਤੁਹਾਡੀ ਗੱਲ ਦੱਸਾਂਗੇ। ਪਰ ਸਰ ਉਹੀ ਗੱਲ ਆ ਵੀ ਰਿਜ਼ਲਟ ਕੋਈ ਨਿਕਲ ਕੇ ਨਹੀਂ ਆਉਂਦਾ ਹੈਗਾ ਬਾਹਰ।
ਨਹੀਂ, ਹੁਣ ਧਰਨੇ ਦਾ ਕੀ ਹਾਲ ਹੈ? ਮਤਲਬ ਤੁਸੀਂ ਧਰਨਾ ਲਾ ਕੇ ਉੱਥੇ ਬੈਠੇ ਹੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਤੇ ਇਹ ਵੀ ਕਹਿਤਾ ਕਿ ਪਰਚੇ ਕਰਨਾ ਸਾਡੇ ਲਈ ਕੋਈ ਔਖੀ ਗੱਲ ਨਹੀਂ ਹੈਗੀ, ਤੇ ਮਤਲਬ ਫਿਰ ਤੇ ਤੁਸੀਂ ਤਿਆਰੀ ਕਰਕੇ ਹੀ ਬੈਠੇ ਹੋ ਕਿ ਸਰਕਾਰ ਹੁਣ ਜੋ ਕਰੇਗੀ ਉਹ ਤਿਆਰ ਹੈ ਸੀ।
ਸਰ ਅਸੀਂ ਬਿਲਕੁਲ ਜੋ ਵੀ ਕੰਮ ਕਰ ਰਹੇ ਹਾਂ ਇੱਕ ਕਾਨੂੰਨ ਦੇ ਦਾਇਰੇ ਅੰਦਰ ਕਰ ਰਹੇ ਹਾਂ, ਕਿਉਂਕਿ ਸਰ ਡਿਪਲੋਮਾ ਤੇ ਡਿਗਰੀ ਇੱਕ ਅਜਿਹੀ ਕੁਆਲੀਫਿਕੇਸ਼ਨ ਹੈ ਜਿਹਦੇ ਵਿੱਚ ਸਰ ਟੈਕਨੀਕਲ ਤੇ ਨਾਨ ਟੈਕਨੀਕਲ ਬੰਦਾ ਗ੍ਰੈਜੂਏਟ ਹੁੰਦਾ, ਪੜ੍ਹਾਈ ਪੂਰੀ ਕਰਦਾ, ਉਹਨੂੰ ਇੰਨੀ ਕੁ ਨੌਲੇਜ ਹੁੰਦੀ ਹੈ ਕਿ ਅਸੀਂ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਕੀ ਕਰ ਸਕਦੇ ਹਾਂ ਤੇ ਕੀ ਨਹੀਂ ਕਰ ਸਕਦੇ। ਅਸੀਂ ਸਰ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਉੱਥੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਜਿੰਨਾ ਟਾਈਮ ਸਾਡਾ ਲੰਮਾ ਚੱਲੂਗਾ ਅਸੀਂ ਓਨਾ ਟਾਈਮ ਕਰਾਂਗੇ। ਸੀ I D officer ਆਉਂਦੇ ਆ, ਸਾਨੂੰ ਅੰਦਰੋਂ ਕਹਿੰਦੇ, ਆਫਰ ਦਿੰਦੇ ਆ ਕਿ ਤੁਸੀਂ ਮੀਟਿੰਗ ਕਰ ਲਓ, ਐਚ ਆਰ ਡੀ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਵਾ ਦਿੰਦੇ ਆ, ਪਰ ਸਾਡੇ ਨਾਲ ਸ਼ਰਤ ਇਹ ਲਾ ਕੇ ਜਾਓ ਕਿ ਤੁਹਾਡੀ ਮੀਟਿੰਗ ਪੋਜ਼ੀਟਿਵ ਹੋਵੇ ਤੇ ਚਾਹੇ ਨੈਗੇਟਿਵ ਹੋਵੇ, ਤੁਸੀਂ ਆਪਣਾ ਧਰਨਾ ਵਿਡਰੋ ਕਰੋਗੇ।
ਹੂੰ ਹੂੰ ਹੂੰ
ਅਸੀਂ ਨੇ ਆਖਿਆ ਸਰ ਜਿੰਨਾ ਚਿਰ ਤੁਹਾਡੀ ਨਾ ਸਾਡੀ ਹਾਂ ਦੇ ਵਿੱਚ ਨਹੀਂ ਬਦਲਦੀ, ਉਨਾ ਚਿਰ ਸਾਡਾ ਧਰਨਾ ਚੱਲੂਗਾ, ਚਾਹੇ ਸਾਲ ਹੋਵੇ ਤੇ ਚਾਹੇ ਦੋ ਸਾਲ ਤੇ ਚਾਹੇ ਪੰਜ ਸਾਲ ਚੱਲੇ।
ਹੂੰ।
ਪਰ ਮੈਨੂੰ ਇੱਕ ਗੱਲ ਦੱਸੋ ਹਰੀ ਜੀ, ਮਤਲਬ ਇਹ ਬਿਜਲੀ ਮਹਿਕਮੇ 'ਚ ਨਾ ਪਿੱਛੇ ਵੀ ਕਈ ਪੋਸਟਾਂ ਨਿਕਲੀਆਂ, ਕਈ ਐਗਜ਼ਾਮ ਹੋਏ, ਕਈ ਭਰਤੀਆਂ ਹੋਈਆਂ। ਇੱਕ ਬੜੇ ਵੱਡੇ ਇਲਜ਼ਾਮ ਹੋਰ ਲੱਗਦੇ ਰਹੇ ਕਿ ਬਾਹਰਲੇ ਸੂਬਿਆਂ ਦੇ ਲੋਕਾਂ ਦੀਆਂ ਬਹੁਤ ਨੌਕਰੀਆਂ ਆਉਂਦੀਆਂ। ਮਤਲਬ ਇਹ ਤੁਸੀਂ ਵੀ ਮਹਿਸੂਸ ਕੀਤਾ ਇਸ ਪੂਰੇ ਪ੍ਰਦਰਸ਼ਨ ਦੌਰਾਨ ਜਾਂ ਕੁਝ ਗੱਲਾਂ ਨਿਕਲ ਕੇ ਆਉਂਦੀਆਂ ਸੀ ਸਾਹਮਣੇ ਕਿ ਭਾਈ ਕਿਉਂ ਆਖਿਰਕਾਰ ਬਾਹਰਲੇ ਸੂਬਿਆਂ ਨੂੰ ਜ਼ਿਆਦਾ ਨੌਕਰੀਆਂ ਦਿੱਤੀਆਂ ਜਾ ਰਹੀਆਂ?
ਬਿਲਕੁਲ ਸਰ, ਸਾਡੇ ਕੋਲੇ ਅਜਿਹਾ ਡਾਟਾ ਵੀ ਪਿਆ ਹੈਗਾ ਜੋ ਕਿ ਅਸੀਂ ਸ਼ੇਅਰ ਕਰ ਸਕਦੇ ਹਾਂ। ਜਿਹੜੀ ਪਿੱਛੇ ਐਲਐਮ ਦੀ ਭਰਤੀ ਆਈ ਹੈ, ਉਹਦੇ ਨਵਾਂ ਸ਼ਹਿਰ, ਜਲੰਧਰ ਜਿਹੜੇ ਜ਼ੋਨ ਹੈ, ਉਹਦੇ ਵਿੱਚ ਜੇਕਰ ਸਪੋਜ਼ ਕਰ ਲਓ ਪੰਜਾਹ ਵੈਕੈਂਸੀਆਂ ਉਹਦੇ ਵਿੱਚ ਫਿਲ ਹੋਈਆਂ ਨੇ, ਤਾਂ ਪੰਜਾਹ ਦੇ ਵਿੱਚੋਂ ਸਰ ਤਕਰੀਬਨ ਤਕਰੀਬਨ ਪੰਤਾਲੀ ਤੋਂ ਸੰਤਾਲੀ ਕੈਂਡੀਡੇਟ ਜਿਹੜੇ ਕਿ ਅਦਰ ਸਟੇਟ ਦੇ ਆ।
ਇੰਨਾ ਵੱਡਾ ਰੇਸ਼ੋ?
ਬਿਲਕੁਲ ਸਰ, ਇਹ ਜਿਹੜੀਆਂ ਹੈਗੀਆਂ ਨੇ ਇਹਨਾਂ ਦੀਆਂ ਨੀਤੀਆਂ ਇਹ ਨੇਗੀਆਂ ਕਿ ਪੰਜਾਬੀ ਨੂੰ ਇਹ ਦਸਵੀਂ ਦਸਵੀਂ ਦਾ ਜਿਹੜਾ ਸਰਟੀਫਿਕੇਟ ਆ ਉਹਦੇ ਵਿੱਚ ਮੈਂਡੇਟਰੀ ਨਹੀਂ ਕਰਦੇ, ਜ਼ਰੂਰੀ ਨਹੀਂ ਕਰਦੇ। ਇਹ ਸਿਰਫ ਇੱਕ ਪੇਪਰ ਲੈ ਲੈਂਦੇ ਆ ਪੰਜਾਬੀ ਦਾ। ਸਰ, ਕਿਸੇ ਲਈ ਕੋਈ ਭਾਸ਼ਾ ਦਾ ਪੇਪਰ ਕਲੀਅਰ ਕਰਨਾ ਬਹੁਤੀ ਔਖੀ ਗੱਲ ਨਹੀਂ, ਆਪਣੇ ਮੁੰਡੇ ਕੁੜੀਆਂ ਵੀ ਆਈਲੈਟਸ ਕਲੀਅਰ ਕਰਕੇ ਜਾਂਦੇ ਹੀ ਆ, ਪੀਟੀਏ ਪੀਟੀ ਕਲੀਅਰ ਕਰਕੇ ਜਾਂਦੇ ਹੀ ਆ ਬਾਹਰ। ਪਰ ਇਹਨਾਂ ਨੂੰ ਇਹ ਚਾਹੀਦਾ ਕਿ ਅਸੀਂ ਦਸਵੀਂ ਦੇ ਵਿੱਚ ਪੰਜਾਬੀ ਲਾਜ਼ਮੀ ਤੇ ਪੰਜਾਬ ਰੈਜ਼ੀਡੈਂਸ ਬਾਈ ਬਰਥ ਦਾ ਸਰਟੀਫਿਕੇਟ ਲੈਣਾ ਹੈ, ਕਿਉਂਕਿ ਜਦੋਂ ਸਾਡੀ ਟ੍ਰੇਨਿੰਗ ਲੱਗਦੀ ਹੈ ਸਰ, ਅਪ੍ਰੈਂਟਿਸਸ਼ਿਪ ਲੱਗਦੀ ਹੈ, ਉਦੋਂ ਸਾਡੇ ਤੋਂ ਇਹ ਜਿੱਦਾਂ ਸਾਨੂੰ ਆਈ ਪੀ ਐਸ ਦੀ ਕੋਈ ਹੈ ਨਾ ਕੋਈ ਪ੍ਰਕਿਰਿਆ ਹੁੰਦੀ ਹੈ, ਉਹਦੇ ਥਰੂ ਕੱਢਦੇ ਆ ਸਰ। ਸਿਵਲ ਸਰਜਨ ਦੀ ਰਿਪੋਰਟ ਸਾਡੀ ਹੁੰਦੀ ਹੈ ਸਰ, ਠੀਕ ਹੈ। ਉਸ ਤੋਂ ਬਾਅਦ ਸਰ ਸਾਨੂੰ ਪੰਜਾਬ ਰੈਜ਼ੀਡੈਂਸ ਦਾ ਬਾਈ ਬਰਥ ਦਾ ਸਰਟੀਫਿਕੇਟ ਦੇਣਾ ਪੈਂਦਾ ਸਰ, ਬੀ ਸੀ ਦਾ ਸਰਟੀਫਿਕੇਟ ਦੇਣਾ ਪੈਂਦਾ ਸਰ। ਪੰਜਾਬੀ ਦਸਵੀਂ ਦੇ ਵਿੱਚੋਂ ਲਾਜ਼ਮੀ ਤੌਰ ਤੇ ਪਾਸ ਕੀਤੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਸਰ ਸਾਡੇ ਹਾਈਐਸਟ ਮਾਰਕ ਹੋਣੇ ਚਾਹੀਦੇ ਆ ਸਾਨੂੰ ਮੈਰਿਟ ਦੇ ਆਉਣ ਮੈਰਿਟ ਦੇ ਵਿੱਚ ਆਉਣ ਦੇ ਬੇਸ ਤੇ। ਪਰ ਜਦੋਂ ਵੈਕੈਂਸੀਆਂ ਅਨਾਉਂਸ ਅਨਾਉਂਸ ਕਰਦੇ ਆ, ਜਦੋਂ ਵੈਕੈਂਸੀਆਂ ਦੀ ਭਰਤੀ ਫੁੱਲਫਿਲ ਕਰਦੇ ਆ, ਉਦੋਂ ਇਹ ਸਾਰੀਆਂ ਚੀਜ਼ਾਂ ਗਾਇਬ ਹੋ ਜਾਂਦੀਆਂ। ਸਿਰਫ ਉੱਤੇ ਇੱਕ ਇਹ ਇਹ ਲਗਾ ਦਿੱਤਾ ਜਾਂਦਾ ਮਾਰਕਾ ਕਿ ਤੁਸੀਂ ਪੰਜਾਬੀ ਜਿਹੜੀ ਗਾ ਕੁਆਲੀਫਾਈ ਹੋਣੇ ਚਾਹੀਦੇ ਹੋ, ਕੁਆਲੀਫਾਈ ਹੋਣੇ ਚਾਹੀਦੇ ਹੋ ਪੇਪਰ।
ਚਲੋ ਹੁਣ ਤੁਹਾਡੀ ਧਰਨਾ ਵੀ ਚੱਲ ਰਿਹਾ, ਹੁਣ ਅਖੀਰ 'ਚ ਮੈਨੂੰ ਥੋੜ੍ਹੀ ਦੇਰ ਮੈਂ ਗੱਲ ਕਰੂੰ ਕਿ ਭਾਈ ਇਹ ਦੱਸੋ ਹੁਣ ਹਰੀ ਜੀ, ਮਸਲੇ ਦਾ ਹੱਲ ਕਿੱਥੇ ਕੁ ਹੁੰਦਾ ਨਜ਼ਰ ਆ ਰਿਹਾ, ਜਾਂ ਤੁਹਾਨੂੰ ਲੱਗ ਰਿਹਾ ਕਿ ਸਿਰਫ ਸਿਆਸਤ ਹੋ ਰਹੀ ਹੈ ਜਾਂ ਅਗਲੀ ਵੋਟਾਂ ਦੀ ਉਡੀਕ ਕੀਤੀ ਜਾ ਰਹੀ ਹੈ?
ਸਰ, ਸਾਡਾ ਮਸਲਾ ਨਾ ਤਾਂ ਸਿਆਸਤਦਾਨ ਦੇਖ ਰਿਹਾ ਤੇ ਨਾ ਹੀ ਕੋਈ ਤੁਹਾਨੂੰ ਕਹੀਏ ਪ੍ਰੈਸ ਮੀਡੀਆ ਸਾਡੀ ਕੋਈ ਜਿਹੜੀ ਹੈ ਬਹੁਤੀ ਗੱਲ ਸੁਣ ਰਿਹਾ। ਸਿਰਫ ਇੱਕ ਚੈਨਲ ਪੀਟੀਸੀ ਨਿਊਜ਼ ਵਾਲੇ ਤੇ ਤੁਹਾਡੇ ਦੁਆਰਾ ਸਾਡੀ ਗੱਲ ਸੁਣੀ ਗਈ ਹੈ, ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਪਰ ਸਾਡਾ ਜਿਹੜਾ ਮਸਲਾ ਜੀ ਉਹਦੇ ਤੇ ਕੋਈ ਗੌਰ ਨਹੀਂ ਕਰਨਾ ਚਾਹ ਰਿਹਾ, ਕਿਉਂਕਿ ਸਾਡਾ ਮਸਲਾ ਕੋਈ ਬਹੁਤਾ ਵੱਡਾ ਨਹੀਂ ਸਰ। ਸਾ
ਕਿਉਂ ਤੁਹਾਡੇ ਕੋਲ ਵੋਟ ਨਹੀਂ ਹੈਗੀ ਹਰੀ ਸਿੰਘ ਜੀ? ਕਿੰਨੇ ਬੰਦੇ ਨੇ, ਬੰਦੇ ਕਿੰਨੇ ਆ? ਕਿਉਂਕਿ ਸੌਰੀ ਮੈਂ ਮਾਫੀ ਨਾਲ ਇਹ ਗੱਲ ਕਹਿ ਰਿਹਾ, ਸਰਕਾਰਾਂ ਨੂੰ ਨਾ ਵੋਟ ਚਾਹੀਦੀ ਹੁੰਦੀ ਹੈ, ਜਾਂ ਤੇ ਤੁਹਾਡੇ ਪਿੱਛੇ ਗਿਣਤੀ ਘੱਟ ਹੈ, ਕਿਉਂਕਿ ਜਿਹੜੇ ਜਿਹੜੇ ਪੱਕੇ ਕੀਤੇ ਸੀ ਟੀਚਰ, ਜਿਹੜੇ ਟੀਚਰ ਪੱਕੇ ਕੀਤੇ ਸੀ ਨਾ ਪਿੱਛੇ, ਉਹ ਗਿਣਤੀ ਬਹੁਤ ਜ਼ਿਆਦਾ ਸੀ ਤੇ ਹੁਣ ਉਹ ਵੀ ਰੋਂਦੇ ਹੈ। ਮੇਰੀ ਤੇ ਕਈਆਂ ਨਾਲ ਗੱਲ ਹੁੰਦੀ ਹੈ, ਮਤਲਬ ਮੈਂ ਕਿਉਂਕਿ ਚੈਨਲਾਂ 'ਚ ਰਹਿਣ ਕਰਕੇ ਉਦੋਂ ਯੂਨੀਅਨ ਸਾਰੀਆਂ ਜਿੰਨੀਆਂ ਮੁਲਾਜ਼ਮ ਨੇ ਰਾਬਤੇ 'ਚ ਰਹਿੰਦਾ ਸੀ, ਸਰਕਾਰ 'ਚ ਰਹਿਣ ਤੋਂ ਬਾਅਦ ਤੇ ਚਲੋ ਚੀਜ਼ਾਂ ਹੋਰ ਹੋ ਗਈਆਂ, ਪਰ ਇਹ ਹੈ ਕਿ ਉਹ ਵੀ ਕਹਿੰਦੇ ਕਿ ਅਸੀਂ ਉਡੀਕ ਕਰ ਰਹੇ ਹਾਂ ਅਪ੍ਰੈਲ ਤੱਕ ਦੀ, ਇੱਕ ਵਾਰੀ ਵੇਖ ਲਈਏ ਸਿਆਸੀ ਹਾਲਾਤ ਕੀ ਬਣ ਰਹੇ, ਕਿਉਂਕਿ ਇੰਨੀ ਜਲਦੀ ਕੋਈ ਸੰਘਰਸ਼ ਛੇੜ ਕੇ ਆਪਣੇ ਤੇ ਪਰਚੇ ਪਰਾਉਣ ਵਾਲਾ ਹੀ ਕੰਮ ਹੈ। ਮਤਲਬ ਉਹ ਇਸ ਗੱਲ ਤੋਂ ਡਰ ਵੀ ਰਹੇ ਨੇ ਕਿ ਸਰਕਾਰ ਦਾ ਸਾਰਿਆਂ ਨੂੰ ਪਤਾ ਕਿ ਪਰਚੇ ਪਾਣੇ ਇਹਨਾਂ ਨੇ। ਹੁਣ ਤੁਸੀਂ ਵੀ ਇਹ ਗੱਲ ਕਹਿ ਰਹੇ ਹੋ ਕਿ ਤੁਹਾਨੂੰ ਵੀ ਇਹ ਧਮਕੀ ਦੇ ਦਿੱਤੀ ਗਈ ਹੈ ਕਿ ਵੀ ਧਰਨਾ ਚੱਕਣਾ ਚੱਕ ਲਓ, ਨਹੀਂ ਤੇ ਪਰਚਿਆਂ ਲਈ ਤਿਆਰ ਰਹੋ, ਤੇ ਅਸੀਂ ਕਦੀ ਵੀ ਕਰ ਸਕਦੇ ਹਾਂ। ਤੇ ਉਮੀਦ ਕੀ ਕਰ ਰਹੇ ਹੋ ਹੁਣ ਸਰਕਾਰ ਤੋਂ?
ਸਰ, ਤੁਸੀਂ ਕਹਿ ਰਹੇ ਹੋ ਕਿ ਸਟਰੈਂਥ, ਸਰ ਬਿਲਕੁਲ ਅਸੀਂ ਜਿੰਨੇ ਵੀ ਐਮ ਐਲ ਏਜ਼ ਨੂੰ ਮਿਲੇ ਹਾਂ, ਕੁਛ ਤਾਂ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਖੁਦ ਹੀ ਕਹਿ ਦਿੰਦੇ ਕਿ ਸਾਡੇ ਅਗਲੀ ਵਾਰ ਆਉਣ ਦੇ ਚਾਂਸ ਨਹੀਂ ਆ। ਪਰ ਜੇਕਰ ਤੁਹਾਡਾ ਵੋਟ ਬੈਂਕ ਹੈਗਾ ਵਧੀਆ, ਅਸੀਂ ਕਹਿ ਦਿੰਦੇ ਅਸੀਂ ਪੰਦਰਾਂ ਸੌ ਸਟੂਡੈਂਟ ਹੈ, ਪੰਦਰਾਂ ਸੌ ਦੇ ਵਿੱਚੋਂ ਤੁਸੀਂ ਬਾਰਾਂ ਸੌ ਬਿਲਕੁਲ ਅਜਿਹਾ ਮੰਨ ਕੇ ਚੱਲੋ ਜਿਹੜਾ ਸਾਡੀ ਯੂਨੀਅਨ ਦੇ ਨਾਲ ਪੱਕੇ ਤੌਰ ਤੇ ਜੁੜਿਆ, ਤੇ ਇੱਕ ਕੈਂਡੀਡੇਟ ਮਗਰ ਜੇ ਤੁਸੀਂ ਚਾਰ ਵੋਟਾਂ ਵੀ ਮੰਨੋ, ਕਿਉਂਕਿ ਸਰ ਅਸੀਂ ਸਾਰੇ ਮੈਰਿਡ ਆ, ਸਾਡੇ ਸਹੁਰੇ ਵੀ ਆ, ਸਾਡੇ ਪੇਕੇ ਵੀ ਆ, ਸਾਡੇ ਯਾਰ ਦੋਸਤ ਵੀ ਆ, ਸਰ ਅਸੀਂ ਮੈਚੁਰ ਕੈਂਡੀਡੇਟ ਹੈ।
ਹੂੰ ਹੂੰ
ਇੱਕ ਕੈਂਡੀਡੇਟ ਮਗਰ ਚਾਰ ਵੋਟਾਂ ਮੰਨ ਕੇ ਚੱਲੀਏ ਤਾਂ ਸਰ ਬਾਰਾਂ ਨੂੰ ਚਾਰ ਨਾਲ ਗੁਣਾ ਕਰ ਲਓ ਸਰ, ਕਿੰਨੀਆਂ ਵੋਟਾਂ ਬਣਦੀਆਂ। ਵੋਟ ਬੈਂਕ ਬਹੁਤ ਵੱਡਾ ਹੈ, ਪਰ ਸਾਡੇ ਕੋਲੇ ਸਰ ਸਾਡੀ ਕੋਈ ਸੁਣਦਾ ਨਹੀਂ ਹੈਗਾ, ਪਤਾ ਨਹੀਂ ਕਿਉਂ ਸੁਣਨਾ ਨਹੀਂ ਚਾਹ ਰਹੇ ਉਹ।
ਨਹੀਂ, ਪਰ ਇਸ ਦੇਖੋ, ਇਸ ਸਰਕਾਰ ਬਣਾਉਣ 'ਚ ਨਾ ਬਹੁਤ ਵੱਡਾ ਯੋਗਦਾਨ ਮੁਲਾਜ਼ਮਾਂ ਦਾ ਰਿਹਾ, ਚਾਹੇ ਉਹ ਕੱਚੇ ਰਹੇ ਹੋਣ, ਪੱਕੇ ਰਹੇ ਹੋਣ, ਚਾਹੇ ਉਹ ਉਹ ਲੋਕ ਜਿਹੜੇ ਕਿ ਉਦੋਂ ਨੌਕਰੀ ਲਈ ਸੰਘਰਸ਼ ਕਰ ਰਹੇ ਸੀ ਕਿ ਚੱਲ ਬਦਲਾਅ ਆਏਗਾ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਬਦਲਾਅ ਆ ਗਿਆ ਪੰਜਾਬ 'ਚ ਚਾਰ ਸਾਲਾਂ 'ਚ?
ਸਰ, ਚਾਰ ਸਾਲ ਤੋਂ ਅਸੀਂ ਇਹੀ ਦੇਖ ਰਹੇ ਹਾਂ। ਮੈਂ ਦੋ ਹਜ਼ਾਰ ਤੇਈ ਦੀ ਭਰਤੀ ਦੇ ਵਿੱਚ ਪੰਜਾਬ ਰੋਡਵੇਜ਼ ਦੇ ਵਿੱਚ as a mechanic, head mechanic ਭਰਤੀ ਹੋਇਆ ਸੀਗਾ। ਮੈਂ ਮੈਂ ਇਸ ਉਮੀਦ ਨਾਲ ਉੱਥੇ ਪੇਪਰ ਦੇ ਕੇ ਸਾਰਾ ਕੁਝ ਕਲੀਅਰ ਕਰਕੇ ਗਿਆ ਸੀ ਕਿ ਸ਼ਾਇਦ ਮੈਂ ਫਿਊਚਰ ਦੇ ਵਿੱਚ ਕੁਝ ਪੱਕਾ ਹੋ ਜਾਵਾਂ, ਪਰ ਉੱਥੇ ਸਾਨੂੰ ਠੇਕੇਦਾਰ ਦਾ ਠੱਪਾ ਲਾਤਾ ਸਰ ਸਾਡੇ ਮੱਥੇ, ਕਹਿੰਦੇ ਠੇਕੇਦਾਰ ਦੇ ਥਰੂ ਭਰਤੀ ਆ, ਤੁਸੀਂ ਆਉਣਾ ਨਹੀਂ ਆਉਣਾ ਤੁਹਾਡੀ ਮਰਜ਼ੀ ਆ। ਉਹ ਮੈਂ ਨਹੀਂ ਜੁਆਇਨ ਕੀਤਾ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਇੱਕ ਲੱਖ ਨੌਕਰੀਆਂ ਦਾ ਟਾਰਗੇਟ ਆ।
ਹੂੰ
ਸਰ, ਤੁਸੀਂ ਖੁਦ ਅੰਕੜੇ ਕੱਢ ਕੇ ਦੇਖੋ ਕਿਹੜੀ ਅਜਿਹੀ ਭਰਤੀ ਹੈ ਜਿਹੜੀ ਇਹਨਾਂ ਨੇ ਕੱਢੀ ਹੈ। ਬਲਕ ਦੇ ਵਿੱਚ ਸਿਰਫ ਪੰਜਾਬ ਪੁਲਿਸ ਤੇ P S P C L ਹੀ ਆਉਂਦਾ, ਬਾਕੀ ਸੌ ਦੋ ਸੌ ਸੌ ਦੋ ਸੌ ਵੈਕੈਂਸੀਆਂ ਆਉਂਦੀਆਂ ਨੇ ਸਰ।
ਹੂੰ
ਉਹਨਾਂ ਦੇ ਵਿੱਚ ਸਰ ਕੰਪੀਟੀਸ਼ਨ ਬਹੁਤ ਹੈ।
ਹੂੰ
ਵਿਆਹਿਆ ਬੰਦਾ, ਇੱਕ ਕਬੀਲਦਾਰ ਬੰਦਾ ਸਰ ਹੁਣ ਨਹੀਂ ਆਪਦਾ ਪਰਿਵਾਰ ਛੱਡ ਕੇ ਉਹ ਨੌਕਰੀਆਂ ਦੀ ਤਿਆਰੀ ਕਰ ਸਕਦਾ। ਤਾਂ ਇਸ ਲਈ ਸਾਡਾ ਇਹ ਹੈ ਕਿ ਅਲੱਗ ਤੋਂ ਕ੍ਰਾਈਟੇਰੀਆ ਬਣ ਜਾਊਗਾ। ਜਿਵੇਂ ਮੰਨ ਲਓ ਸਾਡੀ ਹਜ਼ਾਰ ਵੈਕੈਂਸੀ ਇਹਨਾਂ ਨੇ ਅਲੱਗ ਤੋਂ ਅਪ੍ਰੈਂਟਿਸਸ਼ਿਪ ਵਾਲੀ ਕੱਢ ਦਿੱਤੀ ਐਸ ਐਸ ਏ ਦੀ, ਤਾਂ ਸਰ ਸਾਡਾ ਉਹਦੇ ਵਿੱਚ ਸਰ ਕੰਪੀਟੀਸ਼ਨ ਥੋੜ੍ਹਾ ਜਿਹਾ ਘੱਟ ਜਾਊਗਾ, ਸਾਨੂੰ ਉਹਦੇ ਵਿੱਚ ਕੁਆਲੀਫਾਈ ਹੋਣਾ ਸੌਖਾ ਹੋ ਜਾਊਗਾ।
ਹੂੰ
ਪਰ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ ਉਹ ਸਿਰਫ ਆਪਦੇ ਹੀ ਜਿਹੜੀ ਹੈਗੀ ਆ ਰਾਗ ਅਲਾਪਦੀ ਆ ਕਿ ਅਸੀਂ ਇੱਦਾਂ ਕਰਤਾ, ਅਸੀਂ ਇੰਨੇ ਰੱਖਤੇ, ਅਸੀਂ ਓਨੇ ਰੱਖਤੇ।
ਹੂੰ
ਸਰ, ਜਦੋਂ ਤੱਕ ਤੁਹਾਨੂੰ ਸਰਕਾਰ ਦੀ ਕੋਈ ਹੈਲਪ ਨਹੀਂ ਮਿਲਦੀ, ਤੁਹਾਡੇ ਲਈ ਸਰਕਾਰ ਬਿਲਕੁਲ ਫੇਲ ਹੈ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿੰਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਕਿੰਨਾਂ ਨੂੰ ਨਹੀਂ। ਉਹਨਾਂ ਦਾ ਇੱਕ ਇਹ ਵੀ ਹੁੰਦਾ ਸੀ ਬਿਆਨ ਕਿ ਅਸੀਂ ਕੁਆਲੀਫਾਈਡ ਮੁੰਡੇ ਕੁੜੀਆਂ ਲੱਭ ਰਹੇ ਹਾਂ ਪੰਜਾਬ ਦੇ ਵਿੱਚੋਂ, ਤੇ ਤੁਹਾਡੇ ਘਰਾਂ ਦੀ ਗਰੀਬੀ ਤੁਹਾਡੇ ਕੁਆਲੀਫਾਈਡ ਮੁੰਡਿਆਂ ਨੇ ਕੁੜੀਆਂ ਨੇ ਚੱਕਣੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ। ਸਰ, ਮੈਂ ਆਂਗਣਵਾੜੀ ਵੀ ਸਰ- ਸਰਕਾਰੀ ਤੋਂ ਕਰੀ ਆ, ਪ੍ਰੀ ਨਰਸਰੀ ਤੋਂ ਲੈ ਕੇ ਸਰ ਮੈਂ ਦਸਵੀਂ ਤੱਕ ਟੌਪਰ ਰਿਹਾ ਕਲਾਸ ਦਾ, ਉਹਦੇ ਵਿੱਚ ਵੀ ਮੈਂ ਸਰਕਾਰੀ ਸਕੂਲ ਤੋਂ ਕੀਤਾ ਹੈ। ਸਰ, I T I ਮੈਂ ਉਹ ਵੀ ਸਰਕਾਰੀ ਤੋਂ ਕੀਤੀ ਹੈ, ਡਿਪਲੋਮਾ ਸਰ ਉਹ ਵੀ ਸਰਕਾਰੀ ਤੋਂ ਕੀਤਾ ਹੈ, ਪੀ ਆਰ ਟੀ ਸੀ ਦੇ ਵਿੱਚ ਅਪ੍ਰੈਂਟਿਸਸ਼ਿਪ ਕੀਤੀ ਹੈ ਸਰ, ਉਹ ਵੀ ਸਰਕਾਰੀ ਅਦਾਰਾ ਹੈ, ਉਹਦੀ ਵੀ ਕੋਈ ਬੈਨੀਫਿਸ਼ੀਅਲ ਨਹੀਂ ਮਿਲੀ, ਬੈਨੀਫਿਟ ਨਹੀਂ ਮਿਲਿਆ। ਹੁਣ ਸਰ ਬੀਟੈਕ ਕੀਤੀ ਉਹ ਵੀ ਮੈਂ ਸਰਕਾਰੀ ਅਦਾਰੇ ਤੋਂ ਕੀਤੀ ਹੈ। ਸਰ, ਮੈਂ ਅਪ੍ਰੈਂਟਿਸਸ਼ਿਪ ਕੀਤੀ ਉਹ ਵੀ ਸਰਕਾਰੀ ਅਦਾਰੇ ਤੋਂ ਕੀਤੀ ਹੈ। ਤਾਂ ਫਿਰ ਸਰ ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਵੀ ਕਿਹੜੇ ਸਰਕਾਰੀ ਸਕੂਲ ਨੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਸਟੂਡੈਂਟ ਬਾਹਰ ਲਿਆ ਕੇ ਉਹਨਾਂ ਨੂੰ ਤੁਸੀਂ ਜੌਬ ਦੇ ਰਹੇ ਹੋ? ਅਸੀਂ ਕੀ ਸਕਿਲਡ ਨਹੀਂ ਆ? ਅਸੀਂ ਕੀ ਕੁਆਲੀਫਾਈਡ ਨਹੀਂ ਆ? ਜਿਹੜੇ ਕੁਆਲੀਫਾਈ ਮੁੰਡੇ ਕੁੜੀਆਂ ਤੁਸੀਂ ਲੱਭ ਰਹੇ ਹੋ, ਕੀ ਅਸੀਂ ਉਹਨਾਂ ਦੀ ਗਿਣਤੀ ਵਿੱਚ ਨਹੀਂ ਆਉਂਦੇ ਜਾਂ ਉਹ ਦੇਖਣਾ ਨਹੀਂ ਚਾਹੁੰਦੇ ਸਾਨੂੰ?
ਸਵਾਲ ਵੱਡੇ ਨੇ ਤੁਹਾਡੇ ਔਰ ਵਾਜਬ ਨੇ ਕਿ ਬਈ ਉਹ ਜਾਂ ਤੇ ਉਹ ਨਜ਼ਰੀਆ ਨਹੀਂ ਹੈ ਜਾਂ ਉਹ ਐਨਕਾਂ ਨਹੀਂ ਲੱਗੀਆਂ ਜਿੱਥੇ ਜਿੱਥੋਂ ਤੁਹਾਨੂੰ ਉਹ ਦੇਖ ਨਹੀਂ ਪਾ ਰਹੇ। ਪਰ ਸਵਾਲ ਇੱਕ ਹੋਰ ਵੀ ਹੈ ਇੱਥੇ ਹਰੀ ਜੀ, ਚਲੋ ਸਰਕਾਰ ਤੇ ਨਹੀਂ ਵੇਖ ਪਾ ਰਹੀ, ਪਰ ਪੀਐਸਪੀਸੀਐਲ ਦੇ ਜੋ ਮਾਲੀ ਹਾਲਾਤ ਨੇ ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਲੱਗਦਾ ਕਿ ਉਹ ਮਾਲੀ ਹਵਾਲ ਹਾਲਾਤਾਂ ਦਾ ਹਵਾਲਾ ਦਿੱਤਾ ਜਾ ਰਿਹਾ ਤੁਹਾਡੇ ਵਾਲੇ ਮਾਮਲੇ ਨੂੰ ਲੈ ਕੇ, ਜਾਂ ਸਿਰਫ ਇੱਕ ਜਿੱਦ ਹੈ ਕਿ ਨਹੀਂ ਕਰਨਾ ਤੇ ਨਹੀਂ ਕਰਨਾ, ਆਪਾਂ ਕਾਹਨੂੰ ਨਵੇਂ ਕੈਡਰ ਵਾਲੇ ਪਾਸੇ ਪਈਏ?
ਸਰ ਜਿੱਥੇ ਜਿੱਥੇ ਤੱਕ ਸਾਨੂੰ ਲੱਗਦਾ ਸਰ, ਇਹਨਾਂ ਦੇ ਮਾਲੀ ਹਾਲਾਤ ਆ ਜਿਹੜੇ ਉਹ ਬਹੁਤ ਹੀ ਵਿਗੜੇ ਹੋਏ ਆ। ਇੱਕ ਮਿੰਟ ਸਰ। ਉਹਨਾਂ ਦੇ ਮਾਲੀ ਹਾਲਾਤ ਸਰ ਬਹੁਤ ਹੀ ਜ਼ਿਆਦਾ ਵਿਗੜੇ ਹੋਏ ਆ, ਕਿਉਂਕਿ ਦੇਖੋ ਸਰ, ਇੱਕ ਜਿਹੜੀ ਸਾਡੀ ਵੈਕੈਂਸੀ ਬਣਦੀ ਹੈ ਉਸ ਵੈਕੈਂਸੀ ਦੇ ਅਗੇਂਸਟ ਇਹ ਅਪ੍ਰੈਂਟਿਸਸ਼ਿਪ ਭਰਤੀ ਕਰਦੇ, ਸਿਰਫ ਅੱਠ ਹਜ਼ਾਰ ਰੁਪਏ ਨੌ ਹਜ਼ਾਰ ਰੁਪਏ ਦੇ ਕੇ ਉਹਦੇ ਤੋਂ ਕੰਮ ਲੈ ਰਹੇ ਆ। ਆਏ ਸਾਲ ਇਹ ਬੰਦੇ ਭਰਤੀ ਕਰਦੇ ਆ। ਹੁਣ ਸਰ ਲਾਈਨਮੈਨ ਦੀ ਬਲਕ 'ਚ ਭਰਤੀ ਕਰਦੇ ਆ, ਉਹ ਕੀ ਕਰਦੇ ਆ, ਲਾਈਨਮੈਨ ਤੋਂ ਸਿਰਫ ਲਾਈਨਮੈਨ ਦਾ ਕੰਮ ਨਹੀਂ ਲੈਂਦੇ ਸਰ। ਜੇ ਕੁੜੀਆਂ ਭਰਤੀ ਹੁੰਦੀਆਂ ਤਾਂ ਉਹਨਾਂ ਨੂੰ ਅਗੇਂਸਟ ਕਲਰਕ ਲਾ ਦਿੰਦੇ ਆ, ਅਗੇਂਸਟ ਐਚ ਆਰ ਲਾ ਦਿੰਦੇ ਆ, ਜਾਂ ਉਹਨਾਂ ਨੂੰ ਕਲੈਰੀਕਲ ਸਟਾਫ ਦੇ ਵਿੱਚ ਭੇਜ ਦਿੰਦੇ ਆ। ਇੱਕ ਲਾਈਨਮੈਨ ਭਰਤੀ ਕਰਕੇ ਸਰ ਉਹ ਉਹਨਾਂ ਨੂੰ ਏ ਐਸ ਐਸ ਏ ਵੀ ਲਾਉਂਦੇ ਆ, ਉਹਨਾਂ ਨੂੰ ਮੀਟਰ ਰੀਡਿੰਗ ਦੇ ਵਿੱਚ ਵੀ ਲਾਉਂਦੇ ਆ, ਉਹਨਾਂ ਨੂੰ ਵੱਖ-ਵੱਖ ਵੈਕੈਂਸੀਆਂ ਦੇ ਅਗੇਂਸਟ ਲਾ ਕੇ ਜਿਹੜੀਆਂ ਸਾਡੀਆਂ ਵੈਕੈਂਸੀਆਂ ਬਣਦੀਆਂ ਨੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ। ਤੁਸੀਂ ਪਿੱਛੇ ਜਿਹੇ ਇੱਕ ਨੋਟ ਕਰਿਆ ਹੋਣਾ ਸਰ, ਨਵੀਂ ਭਰਤੀ ਆਈ ਸੀ, ਉਹਦੇ ਵਿੱਚੋਂ ਇੱਕ ਮੁੰਡਾ ਸਰ ਏ ਐਲ ਐਮ ਭਰਤੀ ਕਰਕੇ ਇਹਨਾਂ ਨੇ ਗ੍ਰਿਡ ਕੰਸਟਰਕਸ਼ਨ ਦੇ ਵਿੱਚ ਲਗਾ ਦਿੱਤਾ। ਸਰ ਉਸ ਗ੍ਰਿਡ ਕੰਸਟਰਕਸ਼ਨ ਦੇ ਵਿੱਚ ਉਹ ਮੁੰਡੇ ਕੋਲੇ ਕੋਈ ਐਕਸਪੀਰੀਅੰਸ ਨਹੀਂ, ਕੋਈ ਟੈਕਨੀਕਲ ਸਕਿੱਲ ਨਹੀਂ, ਠੀਕ ਹੈ ਨਾ। ਉਹ ਮੁੰਡਾ ਜਦੋਂ ਕੰਮ ਕਰਦਾ ਸੀ ਸਰ, ਉਹਦੇ ਨਾਲ ਇੱਕ ਐਕਸੀਡੈਂਟ ਹੋਇਆ ਤੇ ਉਹ ਮੁੰਡੇ ਦੀ ਜਿੱਥੇ ਤੱਕ ਮੈਨੂੰ ਲੱਗਦਾ ਨੱਬੇ ਪਰਸੈਂਟ ਬਾਡੀ ਹੈਗੀ ਜਿਹੜੀ ਉਹ ਜਲ ਗਈ ਆ। ਬਟ ਜਦੋਂ ਉਸ ਬੰਦੇ ਕੋਲੇ ਉਸ ਚੀਜ਼ ਦੀ ਸਕਿੱਲ ਨਹੀਂ ਆ, ਤੁਸੀਂ ਉਸ ਨੂੰ ਉੱਥੇ ਕਿਉਂ ਲਗਾ ਰਹੇ ਹੋ? ਜਿਹੜਾ ਕੰਮ ਸਰ ਅਸੀਂ ਨੇ ਕੀਤਾ ਉਹ ਉਹ ਲਾਈਨਮੈਨਾਂ ਤੋਂ ਲੈ ਰਹੇ ਆ। ਜਿਹੜੀ ਸਕਿੱਲ ਸਾਡੇ ਕੋਲ ਹੈ, ਜੇਕਰ ਉੱਥੇ ਸਾਡਾ ਕੈਂਡੀਡੇਟ ਭਰਤੀ ਹੋ ਕੇ ਉਸ ਸਕਿੱਲ ਦੇ ਉਸ ਸਾਈਟ ਤੇ ਕੰਮ ਕਰਦਾ ਤਾਂ ਸ਼ਾਇਦ ਇਹ ਹਾਦਸਾ ਨਹੀਂ ਹੋਣਾ ਸੀ। ਕਿ ਜਿਸ ਤੋਂ ਜਿਸ ਨੂੰ ਜੋ ਸਕਿੱਲ ਦਿੱਤੀ ਹੈ ਉਸ ਤੋਂ ਉਹੀ ਕੰਮ ਲਿੱਤਾ ਜਾਵੇ। ਜਿਨ੍ਹਾਂ ਤੋਂ ਸਕਿੱਲ ਨਹੀਂ ਹੈਗੀ ਉਹਨਾਂ ਨੂੰ ਤੁਸੀਂ ਕਿਸੇ ਗੈਰ ਸਕਿੱਲਡ ਕੰਮ ਤੇ ਲਾਉਂਗੇ ਸਰ ਫਿਰ ਇੱਦਾਂ ਦੇ ਹਾਦਸੇ ਹੋਣੇ ਹੀ ਰਹਿਣੇ ਆ। ਤੇ ਇਹ ਸੈਲਰੀਆਂ ਬਚਾਉਣ ਦਾ ਬਹੁਤ ਵੱਡਾ ਜਿਹੜਾ ਹੈਗਾ ਇਹ ਰੋਲ ਹੈਗਾ। ਜਿਹੜੇ ਉੱਥੇ ਤੁਸੀਂ ਦੇਖਿਆ ਹੋਣਾ ਮੀਟਰ ਰੀਡਰ ਬੈਠੇ ਆ, ਸਾਡੀਆਂ ਖੁਦ ਦੀਆਂ ਅਪ੍ਰੈਂਟਿਸਸ਼ਿਪ ਦੀਆਂ ਤਿੰਨ ਤਿੰਨ ਮਹੀਨੇ ਦੀਆਂ ਸੈਲਰੀਆਂ ਨਹੀਂ ਦਿੱਤੀਆਂ ਇਹਨਾਂ ਨੇ। ਹੁਣ ਸਾਨੂੰ ਰੋਜ਼ ਲਾਰੇ ਲਾਉਂਦੇ ਆ ਕਿ ਦਸ ਦਿਨਾਂ ਨੂੰ ਆਜੂ, ਪੰਦਰਾਂ ਦਿਨਾਂ ਨੂੰ ਆਜੂਗੀ। ਸਾਨੂੰ ਸਰ ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ ਅਪ੍ਰੈਂਟਿਸਸ਼ਿਪ ਕਲੀਅਰ ਕੀਤੀ।
ਨਹੀਂ, ਪਰ ਕੇਜਰੀਵਾਲ ਸਾਹਿਬ ਤੇ ਪਰਸੋਂ ਕਹਿ ਰਹੇ ਸੀ ਕਿ ਜੀ ਇੱਕ ਤਰੀਕ ਨੂੰ ਤਨਖਾਹ ਮਿਲ ਜਾਂਦੀ ਹੈ ਸਾਰਿਆਂ ਨੂੰ।
ਸਰ ਕੋਈ ਵੀ ਚੋਰ ਕਦੇ ਇਹ ਨਹੀਂ ਕਹੂਗਾ ਕਿ ਮੈਂ ਚੋਰੀ ਕੀਤੀ ਹੈ। ਸਰ ਇਸ ਦਾ ਸ਼ਰੇਆਮ ਕਹਿੰਦੇ ਆ ਕਿ ਉਹ ਪੰਜਾਬ ਨੂੰ ਲੁੱਟ ਰਹੇ ਆ, ਪੰਜਾਬ ਦੀ ਨੌਜਵਾਨੀ ਨੂੰ ਲੁੱਟ ਰਹੇ ਆ, ਖੂਨ ਚੂਸੀ ਜਾ ਰਹੇ ਆ। ਤੇ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਜਿਹੜੇ ਹੈਗੇ ਭਾਸ਼ਣਾਂ ਦੇ ਵਿੱਚ ਕੋਈ ਦਮ ਹੈ। ਮੈਨੂੰ ਲੱਗਦਾ ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਤੋਂ ਪਹਿਲਾਂ ਵਾਲੀ ਗੱਲ ਬਣੂਗੀ।
ਮਤਲਬ ਕੀ ਲੱਗਦਾ ਸਤਾਈ 'ਚ ਫਿਰ ਕੀ ਬਣੂਗਾ? ਬਣਾਉਣਾ ਤੇ ਤੁਸੀਂ ਸਾਰਿਆਂ ਨੇ, ਮੁਲਾਜ਼ਮਾਂ ਨੇ, ਲੋਕਾਂ ਨੇ, ਕੀ ਬਣਾਉਣ ਦੀ ਤਿਆਰੀ ਹੈ ਫਿਰ?
ਸਰ ਜਿਹੜਾ ਇੱਕ ਕੈਂਡੀਡੇਟ ਪੜ੍ਹਿਆ ਲਿਖਿਆ ਤੇ ਜਿਹਨੂੰ ਹਾਲੇ ਤੱਕ ਸਰਕਾਰ ਦੀ ਕੋਈ ਮਤਲਬ ਸਹੂਲਤ, ਆਪਾਂ ਇਹ ਕਹਿ ਸਕਦੇ ਹਾਂ ਜਿਹੜਾ ਫ੍ਰੀ ਸਿਸਟਮ ਚੱਲ ਰਿਹਾ ਉਹ ਨਹੀਂ, ਇੱਕ ਪੜ੍ਹੇ ਲਿਖੇ ਕੈਂਡੀਡੇਟ ਨੂੰ ਕੀ ਚਾਹੀਦਾ? ਇਹ ਖੁਦ ਕਹਿ ਰਹੇ ਸੀ ਕਿ ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਉਹਦੀ ਨੌਕਰੀ ਚਾਹੀਦੀ ਹੈ। ਨੌਕਰੀ ਅਸੀਂ ਦੇ ਰਹੇ ਹਾਂ, ਪਰ ਕਿਹਨੂੰ ਦੇ ਰਹੇ ਉਹ ਨਹੀਂ ਸਾਨੂੰ ਸਮਝ ਆਉਂਦੀ। ਜਦੋਂ ਸਾਨੂੰ ਨੌਕਰੀ ਮਿਲ ਗਈ ਸਰ, ਅਸੀਂ ਭਗਵੰਤ ਮਾਨ ਸਰਕਾਰ ਨੂੰ ਚੰਗਾ ਕਵਾਂਗੇ, ਪਰ ਹਾਲੇ ਤੱਕ ਸਾਡੇ ਕੋਲੇ ਕੁਝ ਨਹੀਂ ਪਹੁੰਚਿਆ, ਤਾਂ ਸਾਡੇ ਲਈ ਹੋਰ ਆਪਸ਼ਨਾਂ ਸਾਨੂੰ ਦੇਖਣੀਆਂ ਪੈਣਗੀਆਂ। ਅਸੀਂ ਕਿਉਂ ਸਰ ਭਗਵੰਤ ਮਾਨ ਦੇ ਪਿੱਛੇ ਜਾਵਾਂਗੇ?
ਅਖੀਰਲਾ ਸਵਾਲ, ਹੁਣ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਅਗਲਾ ਰੁਖ ਕੀ ਰਹੇਗਾ?
ਅਗਲਾ ਰੁਖ ਸਰ ਇਹ ਆ, ਸੰਘਰਸ਼ ਹਲੇ ਸਾਡਾ ਤਿੱਖਾ ਨਹੀਂ ਹੈ, ਹੌਲੀ ਹੌਲੀ ਅਸੀਂ ਸੰਘਰਸ਼ ਨੂੰ ਜਿਹੜਾ ਹੈਗਾ ਤਿੱਖੇ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਜਿੱਥੇ ਤੱਕ ਹੋ ਸਕਦਾ ਅਸੀਂ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਮਰਨ ਵਰਤ ਵਾਲੇ ਪਾਸੇ ਚਲੇ ਜਾਵਾਂਗੇ। ਤੇ ਉਹਦੇ ਵਿੱਚੋਂ ਸਾਡੇ ਕੈਂਡੀਡੇਟ ਨਾਲ ਕੋਈ ਵੀ ਅਣਹੋਣੀ ਘਟਨਾ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ, ਜਿਨ੍ਹਾਂ ਐਮ ਐਲ ਏਜ਼ ਨੂੰ ਅਸੀਂ ਹੁਣ ਤੱਕ ਮਿਲ ਕੇ ਆਪਦਾ ਮੁੱਦਾ ਸਮਝਾਇਆ ਉਹ, ਤੇ P S P C L department ਦੇ ਅੰਦਰਲੇ ਜਿਹੜੇ ਸੀਨੀਅਰ ਅਧਿਕਾਰੀ ਆ ਉਹ ਹੋਣਗੇ ਸਰ।
ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ, ਔਰ ਇਹ ਮਸਲਾ ਇਸ ਪਲੇਟਫਾਰਮ ਤੇ ਤੁਹਾਡਾ ਪੰਜਾਬ ਦੇ ਲੋਕਾਂ ਤੱਕ ਬਿਲਕੁਲ ਪਹੁੰਚੇਗਾ। ਹੁਣ ਸਵਾਲ ਵੱਡਾ ਹੈ ਕਿ ਪੰਜਾਬ ਦੀ ਸਰਕਾਰ ਇਹਦੇ ਤੇ ਕੀ ਐਕਟ ਕਰਦੀ ਹੈ, ਪਰ ਗੱਲ ਉਹੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਜੋ ਇਸ ਨੌਜਵਾਨ ਨੇ ਬਹੁਤ ਸੋਹਣੀ ਗੱਲ ਕਹੀ ਕਿ ਭਾਈ ਮਸਲਾ ਤੇ ਹੱਲ ਕਰਨਾ ਸਰਕਾਰਾਂ ਦੇ ਹੱਥ 'ਚ ਹੈ, ਜੇ ਸਰਕਾਰਾਂ ਹੀ ਨਾ ਕਰਨ ਤੇ ਫਿਰ ਕਿਹਦੇ ਤੇ ਆਸ ਲਾਈ ਜਾਵੇ? ਐਮਐਲਏਜ਼ ਨੂੰ ਮਿਲ ਕੇ ਥੱਕ ਗਏ, ਅਫਸਰਾਂ ਨੂੰ ਮਿਲ ਕੇ ਥੱਕ ਗਏ, ਹੁਣ ਜਾਂ ਧਰਨੇ ਲਾਉਣ ਜਾਂ ਮਰਨ ਵਰਤ ਤੇ ਬੈਠਣ। ਪਰ ਇੱਕ ਗੱਲ ਸਾਫ਼ ਹੈ, ਭਾਸ਼ਣਾਂ ਦੇ ਵਿੱਚ ਔਰ ਹਕੀਕਤ ਦੇ ਵਿੱਚ ਤਬਦੀਲੀ ਜਾਂ ਕਹਿ ਲਓ ਕਿ ਅੰਤਰ ਕਿੰਨਾ ਹੈ, ਉਹ ਤੁਸੀਂ ਸੁਣ ਲਿਆ। ਖੈਰ, ਮਸਲਾ ਵੱਡਾ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ। ਹੁਣ ਪੰਜਾਬ ਦੇ ਲੋਕ ਕਿਵੇਂ ਦੇਣਗੇ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਜਵਾਬ ਪੰਜਾਬ ਦੇ ਲੋਕ ਜਾਂ ਇੱਕ ਵੋਟਰ ਆਪਣੀ ਵੋਟ ਰਾਹੀਂ ਦਿੰਦਾ, ਉਹ ਦੇਣਾ ਤੁਹਾਨੂੰ ਪੈਣਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।